ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਮੂਲੀਆਂ ਦੀ ਸਬਜੀ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਮੈਂ ਮੂਲੀਆਂ ਲਈਆਂ ਸੀ। ਮੂਲੀਆਂ ਦੇ ਵਿੱਚ ਅਸੀਂ ਪੱਤੇ ਵੀ ਪਾਵਾਂਗੇ ਤੇ ਪੱਤਿਆਂ ਨੂੰ ਵੀ ਅਸੀਂ ਸਾਫ਼ ਕਰ ਲਵਾਂਗੇ ਤੇ ਮੂਲੀਆਂ ਨੂੰ ਵੀ ਅਸੀਂ ਛਿੱਲ ਕੇ ਤੇ ਇਹਨਾਂ ਨੂੰ ਰੱਖ ਦੇਵਾਂਗੇ। ਮੂਲੀਆਂ ਨੂੰ ਅਸੀਂ ਪੀਲਰ ਦੇ ਨਾਲ ਇਸ ਤਰ੍ਹਾਂ ਇਹਦੇ ਛਿੱਲ ਲਵਾਂਗੇ। ਤੇ ਮੂਲੀਆਂ ਦੀ ਸਬਜੀ ਸਰਦੀ ਦੇ ਮੌਸਮ ਦੇ ਵਿੱਚ ਬਹੁਤ ਵਧੀਆ ਟੇਸਟ ਬਣਦੀ ਆ। ਤੇ ਇੱਥੇ ਸਾਰੀਆਂ ਮੂਲੀਆਂ ਨੂੰ ਮੈਂ ਛਿੱਲ ਦਵਾਂਗੀ। ਮੂਲੀਆਂ ਨੂੰ ਅਸੀਂ ਇਸ ਤਰੀਕੇ ਦੇ ਨਾਲ ਕੱਟ ਲਿਆ ਸੀ, ਵਿੱਚ ਇਹਦੇ ਕੱਟ ਲਾ ਕੇ। ਤੇ ਬਹੁਤ ਜਲਦੀ ਮੂਲੀਆਂ ਕੱਟੀਆਂ ਜਾਂਦੀਆਂ ਸਨ, ਮੂਲੀਆਂ ਬਹੁਤ ਕੂਲੀਆਂ ਸਨ। ਆ ਤੁਸੀਂ ਦੇਖ ਸਕਦੇ ਜੋ। ਇੱਥੇ ਅਸੀਂ ਪੱਤਿਆਂ ਨੂੰ ਵੀ ਮੂਲੀਆਂ ਦੇ ਨੂੰ ਕੱਟ ਲਵਾਂਗੇ ਤੇ ਪੱਤੇ ਅਸੀਂ ਜ਼ਰੂਰ ਪਾਵਾਂਗੇ ਮੂਲੀਆਂ ਦੇ ਵਿੱਚ। ਬਰੀਕ ਬਰੀਕ ਅਸੀਂ ਕੂਲੇ ਕੂਲੇ ਪੱਤੇ ਲੈ ਕੇ ਉਹਨਾਂ ਨੂੰ ਅਸੀਂ ਬਰੀਕ ਬਰੀਕ ਕੱਟ ਦੇਵਾਂਗੇ। ਤੇ ਜੇ ਤੁਹਾਨੂੰ ਮੇਰੀ ਮੂਲੀਆਂ ਬਣਾਉਣ ਦਾ ਤਰੀਕਾ ਵਧੀਆ ਲੱਗੂਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ, ਤੁਹਾਨੂੰ ਨੋਟੀਫਿਕੇਸ਼ਨ ਪਹਿਲਾਂ ਸਭ ਤੋਂ ਪਹਿਲਾਂ ਆ ਜਾਇਆ ਕਰੇ। ਤੇ ਇੱਥੇ ਮੈਂ ਸਾਰੇ ਪੱਤਿਆਂ ਨੂੰ ਕੱਟ ਦੇਵਾਂਗੀ। ਤੇ ਇਸ ਤਰ੍ਹਾਂ ਦੇ ਅਸੀਂ ਬਰੀਕ ਬਰੀਕ ਪੱਤੇ ਵੀ ਕੱਟ ਲਏ ਸੀ। ਮੂਲੀਆਂ ਪੱਤਿਆਂ ਨੂੰ ਅਸੀਂ ਕੱਟ ਲਿਆ ਸੀ ਤੇ ਮੂਲੀਆਂ ਅਸੀਂ ਅਲੱਗ ਧੋਵਾਂਗੇ, ਪੱਤੇ ਨੂੰ ਅਸੀਂ ਅਲੱਗ ਧੋਵਾਂਗੇ। ਹੁਣ ਅਸੀਂ ਇਹਨੂੰ ਧੋ ਕੇ ਤੇ ਰੱਖ ਦੇਵਾਂਗੇ। ਗੈਸ ਉੱਪਰ ਅਸੀਂ ਕੜਾਈ ਰੱਖ ਲਈ। ਕੜਾਈ ਦੇ ਵਿੱਚ ਅਸੀਂ ਸਰੋਂ ਦਾ ਤੇਲ ਪਾ ਦੇਵਾਂਗੇ। ਮੂਲੀਆਂ ਨੂੰ ਬਣਾਵਾਂਗੇ ਆਪਾਂ ਸਰੋਂ ਦੇ ਤੇਲ ਦੇ ਵਿੱਚ। ਤੁਸੀਂ ਜਿਹੜਾ ਵੀ ਤੇਲ ਆਇਲ ਵਰਤਦੇ ਤੇ ਤੁਸੀਂ ਉਹ ਹੀ ਇਹਦੇ ਵਿੱਚ ਪਾ ਸਕਦੇ ਜੋ। ਤੇਲ ਨੂੰ ਅਸੀਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ ਸੀ, ਹੁਣ ਅਸੀਂ ਇਹਦੇ ਵਿੱਚ ਇੱਕ ਚਮਚੇ ਨੂੰ ਜੀਰੇ ਨੂੰ ਤੜਕ ਦੇਵਾਂਗੇ। ਜੀਰਾ ਤੜਕ ਗਿਆ, ਹੁਣ ਇਹਦੇ ਵਿੱਚ ਲਸਣ ਤੇ ਅਦਰਕ ਬਰੀਕ ਕੱਟ ਕੇ ਅਸੀਂ ਪਾ ਦੇਵਾਂਗੇ। ਅਦਰਕ ਲਸਣ ਨੂੰ ਦੋ ਕੁ ਮਿੰਟ ਹੋ ਗਏ ਸੀ, ਹੁਣ ਅਸੀਂ ਬਰੀਕ ਕੱਟੇ ਪਿਆਜ਼ ਪਾ ਦੇਵਾਂਗੇ ਤੇ ਪਿਆਜ਼ਾਂ ਨੂੰ ਅਸੀਂ ਤਿੰਨ ਚਾਰ ਮਿੰਟ ਵਾਸਤੇ ਭੁੰਨਾਂਗੇ। ਤਿੰਨ ਚਾਰ ਮਿਰਚਾਂ ਨੂੰ ਅਸੀਂ ਕੁੱਟਿਆ ਸੀ ਤੇ ਪਿਆਜ਼ਾਂ ਦੇ ਵਿੱਚ ਪਾ ਦੇਵਾਂਗੇ। ਇੱਕ ਚਮਚਾ ਨਮਕ ਪਾਵਾਂਗੇ, ਅੱਧਾ ਚਮਚਾ ਕਾਲੀ ਮਿਰਚ ਪਾਊਡਰ, ਹਲਦੀ ਪਾਊਡਰ, ਲਾਲ ਮਿਰਚ ਪਾ ਦੇਵਾਂਗੇ ਥੋੜੀ ਜਿਹੀ, ਧਨੀਆ ਪਾਊਡਰ ਥੋੜੀ ਜਿਹੀ ਪਾਵਾਂਗੇ ਆਪਾਂ ਕਲਰ ਵਾਲੀ ਮਿਰਚ, ਤੇ ਨਾਲ ਹੀ ਪਾ ਦੇਵਾਂਗੇ ਅਸੀਂ ਟਮਾਟਰ। ਤੇ ਹੁਣ ਅਸੀਂ ਇਹ ਟਮਾਟਰਾਂ ਨੂੰ ਮਿਕਸ ਕਰਕੇ ਇਹਨੂੰ ਦੋ ਕੁ ਮਿੰਟ ਵਾਸਤੇ ਪਕਾ ਲਵਾਂਗੇ ਤੜਕੇ ਦੇ ਵਿੱਚ। ਟਮਾਟਰ ਸੌਫਟ ਕਰ ਲਵਾਂਗੇ। ਤੜਕੇ ਨੂੰ ਅਸੀਂ ਚਾਰ ਪੰਜ ਮਿੰਟ ਵਾਸਤੇ ਭੁੰਨ ਲਿਆ ਸੀ ਤੇ ਹੁਣ ਅਸੀਂ ਇਹਦੇ ਵਿੱਚ ਮੂਲੀਆਂ ਨੂੰ ਪਾ ਦੇਵਾਂਗੇ ਧੋ ਕੇ। ਮੂਲੀਆਂ ਪਾ ਕੇ ਮਿਕਸ ਕਰ ਦੇਵਾਂਗੇ। ਮੂਲੀਆਂ ਦੀ ਸਬਜ਼ੀ ਸਰਦੀ ਦੇ ਮੌਸਮ 'ਚ ਖਾਣੀ ਬਹੁਤ ਜ਼ਰੂਰੀ ਹੁੰਦੀ ਹੈ, ਆਪਣੇ ਸਰੀਰ ਨੂੰ ਬਹੁਤ ਫਾਇਦਾ ਦਿੰਦੀ ਹੈ। ਕੱਚੀ ਮੂਲੀ ਵੀ ਆਪਾਂ ਨੂੰ ਖਾਣੀ ਚਾਹੀਦੀ ਰੋਟੀ ਦੇ ਨਾਲ। ਪੇਟ ਵਿੱਚ ਗੈਸ ਹੋਈ ਹੋਵੇ ਮੂਲੀ ਨਾਲ ਬਿਲਕੁਲ ਖਾਣ ਨਾਲ ਸਹੀ ਹੋ ਜਾਂਦਾ ਆ। ਸਬਜ਼ੀ ਨੂੰ ਹੁਣ ਅਸੀਂ ਢੱਕਣ ਦੇ ਕੇ ਪਕਾ ਲਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਨੂੰ ਮੈਂ ਇੱਕ ਦੋ ਵਾਰੀ ਪਹਿਲੇ ਵੀ ਚੈੱਕ ਕਰ ਲਿਆ ਸੀ। ਸਬਜ਼ੀ ਤੁਸੀਂ ਦੇਖ ਸਕਦੇ ਬਹੁਤ ਵਧੀਆ ਮੂਲੀਆਂ ਦੀ ਸਬਜ਼ੀ ਬਣ ਰਹੀ ਆ। ਤੇ ਹੁਣ ਅਸੀਂ ਇਹਦੇ ਵਿੱਚ ਮੂਲੀਆਂ ਦੇ ਪੱਤੇ ਪਾ ਦੇਵਾਂਗੇ। ਸਬਜ਼ੀ ਅੱਗੇ ਅੱਧ ਨਾਲੋਂ ਕਾਫੀ ਜ਼ਿਆਦਾ ਪੱਕ ਚੁੱਕੀ ਆ। ਪੱਤੇ ਪਾ ਕੇ ਸਬਜ਼ੀ ਨੂੰ ਅਸੀਂ ਮਿਕਸ ਕਰ ਦੇਵਾਂਗੇ। ਹੁਣ ਅਸੀਂ ਸਬਜ਼ੀ ਨੂੰ ਮਿਕਸ ਕਰ ਦੇਵਾਂਗੇ ਪੱਤੇ ਪਾ ਕੇ। ਤੇ ਜਦੋਂ ਅੱਧੀਆਂ ਮੂਲੀਆਂ ਪੱਕ ਜਾਣ ਫਿਰ ਇਹਦੇ ਵਿੱਚ ਮੂਲੀ ਦੇ ਪੱਤੇ ਪਾ ਕੇ ਫਿਰ ਇਹਨੂੰ ਬਣਾਉਣਾ ਚਾਹੀਦਾ। ਪੱਤੇ ਇਸ ਤਰ੍ਹਾਂ ਹਰੇ ਹਰੇ ਪੱਤੇ ਰਹਿੰਦੇ ਆ। ਸਬਜ਼ੀ ਨੂੰ ਫੇਰ ਢੱਕ ਦੇਵਾਂਗੇ। ਸਬਜ਼ੀ ਨੂੰ ਚੈੱਕ ਕਰ ਦੇਵਾਂਗੇ। ਤੇ ਮੂਲੀਆਂ ਦੀ ਸਬਜ਼ੀ ਬਣ ਕੇ ਰੈਡੀ ਹੋ ਗਈ ਆ। ਬਹੁਤ ਵਧੀਆ ਮੂਲੀਆਂ ਦੀ ਸਬਜ਼ੀ ਬਣੀ ਆ, ਤੁਸੀਂ ਦੇਖ ਸਕਦੇ ਜੋ। ਹੁਣ ਅਸੀਂ ਇਹਦੇ ਵਿੱਚ ਧਨੀਆ ਪਾ ਦੇਵਾਂਗੇ।
ਧਨੀਆ ਪਾ ਕੇ ਗੈਸ ਨੂੰ ਅਸੀਂ ਹੁਣ ਬੰਦ ਕਰ ਦੇਵਾਂਗੇ ਤੇ ਧਨੀਏ ਨੂੰ ਮਿਕਸ ਕਰ ਦੇਵਾਂਗੇ ਸਬਜ਼ੀ ਦੇ ਵਿੱਚ। ਸਬਜ਼ੀ ਨੂੰ ਪਲੇਟ ਵਿੱਚ ਪਾ ਦੇਵਾਂਗੇ। ਮੂਲੀਆਂ ਦੀ ਸਬਜੀ ਪਰੌਂਠੇ ਨਾਲ, ਰੋਟੀ ਨਾਲ ਬਹੁਤ ਜ਼ਿਆਦਾ ਟੇਸਟ ਲੱਗਦੀ ਆ। ਜੇ ਤੁਹਾਨੂੰ ਮੂਲੀਆਂ ਦੀ ਸਬਜੀ ਦੀ Recipe ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।